ਸਭ ਤੋਂ ਪਹਿਲਾਂ ਜਿੰਨੇ ਵੀ ਸਾਡੇ ਸਾਥੀ ਪੱਤਰਕਾਰ ਆਏ, ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਪਾਵਰਕੌਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਪੰਜਾਬ ਸਰਕਲ nawanshahr, ਔਰ ਅਸੀਂ nawanshahr ਦੇ ਵਿੱਚ ਬਤੌਰ ਆਊਟਸੋਰਸਿੰਗ ਮੁਲਾਜ਼ਮ ਬਿਜਲੀ ਬੋਰਡ ਦੇ ਵਿਭਾਗ 'ਚ ਕੰਮ ਕਰਦੇ ਹਾਂ ਔਰ ਸਾਨੂੰ ਮਹਿਕਮੇ 'ਚ ਲੈ ਕੇ ਲਗਾਤਾਰ ਅਸੀਂ ਸੰਘਰਸ਼ ਕਰਦੇ ਆ ਰਹੇ ਹਾਂ। ਪੰਜਾਬ ਲੈਵਲ ਤੇ ਅਲੱਗ-ਅਲੱਗ ਸਾਡੇ ਧਰਨੇ ਹੋਏ ਆ ਔਰ ਅੱਜ ਇੱਥੇ ਅਸੀਂ nawanshahr ਦੇ ਵਿੱਚ ਮੈਨੇਜਮੈਂਟ ਦਾ ਜਿਹੜਾ ਪਿੱਟ ਸਿਆਪਾ ਕਰਨ ਲਈ ਪਹੁੰਚੇ, ਉਹ ਕਾਹਤੇ ਪਹੁੰਚੇ ਆ, ਕਿਉਂ ਲੋੜ ਪਈ ਆ? ਕਿਉਂਕਿ ਜਿਹੜੀਆਂ ਸਾਡੀਆਂ ਮੈਨੇਜਮੈਂਟ ਵੱਲੋਂ ਤਨਖਾਹਾਂ ਆ, ਉਹ ਵਾਰ-ਵਾਰ ਰੋਕੀਆਂ ਜਾਂਦੀਆਂ, ਜਾਰੀ ਨਹੀਂ ਕੀਤੀਆਂ ਜਾਂਦੀਆਂ। ਕਿਉਂਕਿ ਅੱਜ ਅਸੀਂ ਲਗਾਤਾਰ 3 ਦਿਨ ਹੋ ਗਏ ਸੀਗੇ ਸਾਨੂੰ ਅਫਸਰਾਂ ਦੇ ਕੋਲ ਜਾਂਦਿਆਂ ਨੂੰ। ਪਹਿਲਾਂ ਤਾਂ ਅਸੀਂ ਇੱਥੋਂ ਦੇ nawanshahr ਦੇ ਐਸਈ ਸਾਹਿਬ ਨੂੰ ਮਿਲੇ, ਫਿਰ ਅਸੀਂ ਐਕਸੀਅਨ ਸਾਹਿਬ ਨੂੰ ਮਿਲੇ, ਫਿਰ ਸੁਪਰਵਾਈਜ਼ਰਾਂ ਨੂੰ ਮਿਲੇ ਕਿ ਸਾਡੀ ਤਨਖਾਹ ਜਿਹੜੀ ਆ ਉਹ ਜਲਦੀ ਤੋਂ ਜਲਦੀ ਜਾਰੀ ਕੀਤੀ ਜਾਵੇ। ਔਰ ਇਹਨਾਂ ਨੇ ਆਸ਼ਵਾਸਨ ਦਵਾਇਆ ਸੀ ਕਿ ਤਨਖਾਹ ਅਸੀਂ ਸ਼ਾਮ ਤੱਕ ਪੈ ਜੂਗੀ, ਪਰ ਇਹ ਤਨਖਾਹ ਨਹੀਂ ਜਾਰੀ ਕੀਤੀ ਗਈ। ਫਿਰ ਅਸੀਂ ਜਲੰਧਰ ਚੀਫ ਸਾਹਿਬ ਨੂੰ ਫੋਨ ਕੀਤਾ ਕਿ ਸਾਡੀਆਂ ਤਨਖਾਹਾਂ ਜਾਰੀ ਕਰੋ। ਉਹਨਾਂ ਨੇ ਵੀ ਆਸ਼ਵਾਸਨ ਦਵਾਇਆ ਵੀ ਤਨਖਾਹ ਪਾ ਦਾਂਗੇ ਔਰ ਜਾਰੀ ਨਹੀਂ ਕੀਤੀ ਗਈ। ਔਰ ਅਸੀਂ ਫਿਰ ਇੱਕ ਚੀਜ਼ ਇਹ ਸੋਚ ਲਈ, ਕਿਉਂਕਿ ਗਲਤੀ ਹੁਣ ਇਹਨਾਂ ਦੀ ਹੈ, ਜੇ ਭੁਗਤੂਗੇ ਤਾਂ ਮਹਿਕਮਾ ਭੁਗਤੂਗਾ, ਮੈਨੇਜਮੈਂਟ ਭੁਗਤੂਗੀ ਜਾਂ ਠੇਕੇਦਾਰ ਭੁਗਤੂਗੇ। ਅਸੀਂ ਇੰਨਾ ਸਬਰ ਕੀਤਾ, ਸਾਡਾ ਸਬਰ ਅੱਜ ਟੁੱਟ ਗਿਆ ਔਰ ਅੱਜ ਅਸੀਂ ਟੋਟਲੀ ਕੰਮ ਬੰਦ ਕਰਕੇ ਸਾਡੀਆਂ ਜਿਹੜੇ ਸਰਕਲ ਦੇ ਵਿੱਚ 5 ਸਬ ਡਿਵੀਜ਼ਨਾਂ ਆਉਂਦੀਆਂ ਆ, ਕੋੜ, ਜਾਲੜਾ, ਰਾਹੋਂ, nawanshahr, nawanshahr ਸਿਟੀ ਤੇ ਦਿਹਾਤੀ, ਅਸੀਂ ਸਾਰਿਆਂ ਨੇ ਟੋਟਲੀ ਕੰਮ ਬੰਦ ਕਰਕੇ ਅਸੀਂ ਸਰਕਲ ਦੇ ਮੂਹਰੇ ਬੈਠੇ ਆ। ਔਰ ਅਸੀਂ ਜਿੰਨਾ ਚਿਰ ਮਹਿਕਮੇ ਨੂੰ ਵੀ ਇਹੀ ਸਖਤ ਸ਼ਬਦਾਂ 'ਚ ਚੇਤਾਵਨੀ ਹੈ, ਜਿੰਨਾ ਚਿਰ ਸਾਡੀ ਤਨਖਾਹ ਤੁਸੀਂ ਜਾਰੀ ਨਹੀਂ ਕਰਦੇ ਔਰ ਤਨਖਾਹ ਪੂਰੀ ਆਊਗੀ ਤੇ ਅਸੀਂ ਆਪਣਾ ਜਿਹੜਾ ਕੰਮਾਂ ਤੇ ਚੜਾਂਗੇ। ਜੇ ਸਾਡੀ ਤਨਖਾਹ ਤੁਸੀਂ ਨਹੀਂ ਪਾਉਂਦੇ ਤਾਂ ਓਨਾ ਚਿਰ ਕੰਮ ਬੰਦ ਹੋਊਗਾ। ਕਿਉਂਕਿ ਸਾਡਾ ਪਿਛਲੇ ਦਿਨੇ ਹੀ ਇੱਕ ਪੰਜਾਬ ਲੈਵਲ ਦਾ ਪਾਵਰਕੌਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਤੋਂ ਰੈਗੂਲਰ ਨੂੰ ਲੈ ਕੇ ਜਿਹੜਾ ਅਲੱਗ-ਅਲੱਗ ਪੰਜਾਬ ਦੀਆਂ ਥਾਵਾਂ ਦੇ ਉੱਤੇ dharna ਚੱਲਿਆ ਸੀ, ਉਹਦੇ ਵਿੱਚ ਅਸੀਂ ਵੱਧ ਚੜ੍ਹ ਕੇ ਸਾਥੀ ਗਏ ਸੀਗੇ। 21 ਤੋਂ ਲੈ ਕੇ ਲਗਾਤਾਰ 8-9 ਦਿਨ ਸਾਡਾ ਜਿਹੜਾ ਉਹ dharna ਚੱਲਿਆ ਔਰ ਇਹਨਾਂ ਨੇ ਮੈਨੇਜਮੈਂਟ ਨੇ ਉਹਦੀ ਇੱਕ, ਕਿਉਂਕਿ ਤੋੜਨ ਦਾ ਕੰਮ ਕਰਦੇ ਆ, ਇਹ ਜੋੜਨ ਦਾ ਕੰਮ ਨਹੀਂ ਕਰਦੇ। ਇਹਨਾਂ ਨੇ ਤੋੜਨ ਲਈ ਜਿਹੜੀਆਂ ਤਨਖਾਹਾਂ ਨੂੰ ਆ ਉਹ ਤੋੜ ਮਰੋੜ ਕੇ ਬਹਾਨੇ ਲਾ ਲਾ ਕੇ ਇਹ ਸਾਡੇ ਮੂਹਰੇ ਕਰ ਦਿੱਤਾ ਜੀ, ਆਹ ਚਿੱਠੀਆਂ ਨਹੀਂ ਤੁਹਾਡੀਆਂ ਆਈਆਂ, ਇਹ ਚਿੱਠੀਆਂ ਨਹੀਂ ਆਈਆਂ। ਔਰ ਅਸੀਂ ਇਹ ਚੀਜ਼ ਤੁਹਾਨੂੰ ਸਖਤ ਸ਼ਬਦਾਂ 'ਚ ਕਹਿਣਾ ਚਾਹੁੰਦੇ ਆ ਕਿ ਇਹਨਾਂ ਨਾਲ ਅਸੀਂ ਡੋਲਣ ਵਾਲੇ ਨਹੀਂ। ਤੁਸੀਂ ਧਮਕੀਆਂ ਦਿਓ, ਅਸੀਂ ਧਮਕੀਆਂ ਤੋਂ ਡਰਨ ਵਾਲੇ ਨਹੀਂ ਆ। ਪੰਜਾਬ ਕਦੀ ਵੀ ਇਹਨਾਂ ਧਮਕੀਆਂ ਦੇ ਕੋਲੋਂ ਡਰਿਆ ਨਹੀਂ ਗਾ ਹੈਗਾ, ਕਿਉਂਕਿ ਸਾਡੇ ਪਰਿਵਾਰ ਇਹਨਾਂ ਤਨਖਾਹਾਂ ਤੋਂ ਚੱਲਦੇ ਆ। ਛੋਟੇ ਛੋਟੇ ਬੱਚਿਆਂ ਵਾਲੇ ਆ ਜਿਹੜੇ ਪਰ ਇਹਨਾਂ ਤਨਖਾਹਾਂ ਤੇ ਗੁਜ਼ਾਰਾ ਕਰਦੇ ਆ। ਔਰ ਤੁਸੀਂ ਕੁਰਸੀਆਂ ਦੇ ਉੱਤੇ ਬੈਠ ਕੇ ਵੀ ਇਹਨਾਂ ਕੁਰਸੀਆਂ ਦਾ, ਇਹਨਾਂ ਪਾਵਰਾਂ ਦਾ ਜਿਹੜੀ ਮੈਨੇਜਮੈਂਟ ਗਲਤ ਇਸਤੇਮਾਲ ਕਰ ਰਹੀ ਆ, ਔਰ ਅਸੀਂ ਇਹਦੀ ਘਟੀਆ ਨਿੰਦਣਯੋਗ ਇਹ ਗੱਲ ਹੈ ਕਿ ਤੁਸੀਂ ਇਹ, ਕਿਉਂਕਿ ਸਾਡਾ ਘਰੋਂ ਜਦੋਂ ਅਸੀਂ ਬਿਜਲੀ ਦਾ ਕੰਮ ਕਰਨ ਜਾਂਦੇ ਆ, ਪਤਾ ਨਹੀਂ ਹੁੰਦਾ ਅਸੀਂ ਸ਼ਾਮ ਨੂੰ ਵਾਪਸ ਆਉਣਾ ਜਾਂ ਨਹੀਂ ਆਉਣਾ। ਉਸ ਪਰਮਾਤਮਾ ਅਕਾਲ ਪੁਰਖ ਦਾ ਨਾਮ ਲੈ ਕੇ ਹੀ ਅਸੀਂ ਕੰਮ ਤੇ ਜਾਂਦੇ ਆ। ਪਰ ਜਦੋਂ ਇਸ ਦੇਸ਼ ਦੇ ਵਿੱਚ ਆਪਣੇ ਮੰਗੇ ਹੱਕ ਨਹੀਂ ਮਿਲਦੇ, ਤਨਖਾਹਾਂ ਨਹੀਂ ਆਪਣੀਆਂ, ਇਹਨਾਂ ਮਹਿਕਮਿਆਂ 'ਚ ਬੈਠੇ ਬੜੇ ਬੜੇ ਜਿਹੜੇ ਅਹੁਦਿਆਂ ਤੇ ਬੈਠੇ ਸਰਮਾਏਦਾਰ ਲੋਕ ਆ, ਉਹਨਾਂ ਵੱਲੋਂ ਇਹ ਘਾਣ ਕੀਤਾ ਜਾਂਦਾ, ਸ਼ੋਸ਼ਣ ਕੀਤਾ ਜਾਂਦਾ। ਔਰ ਇਹਨਾਂ ਸ਼ੋਸ਼ਣ ਨੂੰ ਰੋਕਣ ਦੇ ਲਈ, ਜ਼ਬਰ ਹੀ ਜਿਹੜਾ ਜ਼ੁਲਮ ਕੀਤਾ ਜਾਂਦਾ, ਉਹਨੂੰ ਰੋਕਣ ਲਈ ਆਵਾਜ਼ ਕਿਸੇ ਨਾ ਕਿਸੇ ਨੂੰ ਬੁਲੰਦ ਕਰਨੀ ਪੈਂਦੀ ਆ। ਔਰ ਅਸੀਂ ਅੱਗੇ ਤੋਂ ਵੀ ਇਹੀ ਕਰਾਂਗੇ, ਅਗਰ ਜੇ ਸਾਡੀਆਂ ਤਨਖਾਹਾਂ ਤੁਸੀਂ ਟਾਈਮ ਸਿਰ ਨਹੀਂ ਜਾਰੀ ਕਰਦੇ ਤਾਂ ਅਸੀਂ ਆਪਣਾ ਜਿਹੜਾ ਡੰਡੇ 'ਚ ਝੰਡਾ ਪਾ ਕੇ ਆ ਪਾਵਰਕੌਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਪੰਜਾਬ ਦੇ ਬੈਨਰ ਹੇਠ ਅਸੀਂ ਲੰਬਾ ਸੰਘਰਸ਼ ਕਰਾਂਗੇ। ਤੇ ਇਹਨਾਂ ਹੀ ਸ਼ਬਦਾਂ ਦੇ ਵਿੱਚ ਤੁਹਾਡਾ ਸਾਰਿਆਂ ਦਾ ਧੰਨਵਾਦ।
ਟੋਟਲ ਕਿੰਨੇ ਮੁਲਾਜ਼ਮ ਆ ਸਾਰੇ ਨੇ?
ਟੋਟਲ ਸਾਡੇ ਜਿਹੜੇ ਇਸ ਸਰਕਲ ਦੇ ਵਿੱਚ ਆ, ਉਹ 80-85 ਤੋਂ ਪਲੱਸ ਸਾਥੀ ਆ ਜਿਨ੍ਹਾਂ ਦੀਆਂ ਤਨਖਾਹਾਂ ਨਹੀਂ ਪਾਈਆਂ। ਬੰਗਿਆਂ ਦੇ ਵਿੱਚ ਤੇ ਗੜ੍ਹਸ਼ੰਕਰ ਬਲਾਚੌਰ ਦੇ ਵਿੱਚ ਇਹਨਾਂ ਨੇ ਜਾਰੀ ਕਰ ਦਿੱਤੀ ਸੀਗੀ। ਔਰ ਸਾਨੂੰ ਇੱਕ ਇਹਨਾਂ ਨੇ ਮੁੱਦਾ ਬਣਾਤਾ ਸੀ ਵੀ ਤੁਹਾਡੀ ਜਿਹੜੀ ਚਿੱਠੀ ਆ ਧਰਨੇ ਦੇ ਵਿੱਚ ਐਬਸੈਂਟ ਲੱਗਿਆਂ ਦੀ, ਉਹ ਹਾਜ਼ਰੀ ਬਣ ਕੇ ਆਣੀ ਸੀ, ਉਹ ਸਾਨੂੰ ਚਿੱਠੀ ਨਹੀਂ ਆਈ। ਜਦ ਕਿ ਅਸੀਂ ਬਾਈ ਹੈਂਡ ਇਹਨਾਂ ਨੂੰ ਚਿੱਠੀ ਵੀ ਦੇ ਕੇ ਆਏ ਸੀ, ਮੇਲ ਵੀ ਕਰਾ ਕੇ ਆਏ ਆ। ਔਰ
ਇਸ ਵੇਲੇ ਪੈਡੀ ਸੀਜ਼ਨ ਚੱਲ ਰਿਹਾ ਤੇ ਤੁਹਾਡਾ ਧਰਨੇ ਦੇ ਵਿੱਚ dharna ਲਗਾ ਲੈਣਾ ਤੇ ਉਧਰੋਂ ਕੰਮ ਕਾਰ ਪ੍ਰਭਾਵਿਤ ਹੋਣਾ।
ਪੈਡੀ ਸੀਜ਼ਨ ਚੱਲ ਰਿਹਾ ਹੈ, ਅਸੀਂ ਆਮ ਪਬਲਿਕ ਦੀ ਮੁਸ਼ਕਲਾਂ ਨੂੰ ਵੀ ਸਮਝਦੇ ਹੋਏ ਉਹਨਾਂ ਤੋਂ ਵੀ ਮਾਫੀ ਚਾਹੁੰਦੇ ਆ, ਕਿਉਂਕਿ ਪੈਡੀ ਸੀਜ਼ਨ ਦੇ ਵਿੱਚ ਸਭ ਤੋਂ ਵੱਧ ਜਿਹੜੇ ਦੁਰਘਟਨਾਵਾਂ ਹੁੰਦੀਆਂ ਆ, ਉਹ ਬਿਜਲੀ ਬੋਰਡ ਦੇ ਵਿੱਚ ਜਿੰਨੇ ਵੀ ਮੁੰਡੇ ਆਊਟਸੋਰਸਿੰਗ ਮੁਲਾਜ਼ਮ ਜਿਹੜੇ ਰੱਖੇ ਹੋਏ ਆ, ਉਹਨਾਂ ਨਾਲ ਹੀ ਹੁੰਦੀਆਂ ਆ। ਔਰ ਪੈਡੀ ਸੀਜ਼ਨ 'ਚ ਇੰਨੇ ਕੁ ਘਾਤਕ ਹਾਦਸੇ ਹੋ ਜਾਂਦੇ ਆ, ਕਿਉਂਕਿ ਉਹਨਾਂ ਹਾਦਸਿਆਂ ਦਾ ਸਾਨੂੰ ਨਾ ਤਾਂ ਪੂਰਾ ਮੁਆਵਜ਼ਾ ਮਿਲਦਾ, ਨਾ ਇਹ ਮੈਨੇਜਮੈਂਟ ਕੰਮ ਤਾਂ ਜ਼ਰੂਰ ਕਰਾਉਂਦੀ ਆ, ਇਹ ਪੱਲਾ ਨਹੀਂ ਫੜਦੀ, ਉਲਟਾ ਇਹ ਗੱਲਾਂ ਕਹਿ ਦਿੰਦੀ ਹੈ ਕਿ ਇਹ ਬੰਦੇ ਠੇਕੇਦਾਰਾਂ ਦੇ ਰੱਖੇ ਹੋਏ ਆ। ਔਰ ਇਸ ਚੀਜ਼ ਤੋਂ ਅਸੀਂ ਡਰਦੇ ਆ, ਕਿਉਂਕਿ ਮਹਿਕਮੇ ਦੇ ਵਿੱਚ ਇਹਨਾਂ ਕੱਚੇ ਮੁਲਾਜ਼ਮਾਂ ਦੀ ਸਾਡੀ ਕੋਈ ਸੇਫਟੀ ਨਹੀਂ ਹੈਗੀ।